ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਹਾਡੇ ਆਪਣੇ YouTube channel Guru king ਤੇ ਸਵਾਗਤ ਹੈ। ਸੋ ਅੱਜ ਦਾ ਟੌਪਿਕ ਜਿਹੜਾ ਮੈਂ ਲੈ ਕੇ ਆਇਆ, ਇਹ ਹੈਗਾ ਹੈ ਜਲ ਸੁਰੱਖਿਆ ਦੇ ਲਈ। ਜਿੱਦਾਂ ਆਪਾਂ ਆਮ ਕਹਾਵਤ ਹੈ, ਜਲ ਹੀ ਕੱਲ ਹੈ ਜਾਂ ਜਲ ਹੈ ਤਾਂ ਜੀਵਨ ਹੈ। ਸੋ ਅੱਜ ਤੋਂ ਘੱਟ ਤੋਂ ਘੱਟ 50 ਸਾਲ ਪਹਿਲਾਂ ਵਿਗਿਆਨੀ ਨੇ ਦੱਸਤਾ ਸੀਗਾ ਕਿ ਜਿਹੜਾ ਤੀਜਾ ਵਿਸ਼ਵ ਯੁੱਧ ਹੋਊਗਾ, ਉਹ ਪਾਣੀ ਦੇ ਲਈ ਹੋਊਗਾ। ਸੋ ਇੱਕ ਨੀਤੀ ਆਯੋਗ ਰਿਪੋਰਟ ਨੇ ਇਹ ਵੀ ਪ੍ਰਕਾਸ਼ਿਤ ਕੀਤਾ ਹਾਲ ਹੀ ਵਿੱਚ ਕਿ ਹੈਦਰਾਬਾਦ ਦੇ ਵਿੱਚ ਘੱਟ ਤੋਂ ਘੱਟ 80 ਝੀਲਾਂ ਜਿਹੜੀਆਂ ਸੁੱਕ ਚੁੱਕੀਆਂ ਨੇ। ਤਾਂ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਆਪਣਾ ਗਰਾਊਂਡ ਵਾਟਰ ਹੈ ਜਿਹੜਾ, ਉਹ ਕਿੱਦਾਂ ਘੱਟ ਰਿਹਾ ਹੈ, ਨੀਚੇ ਹੋਰ ਥੱਲੇ ਜਾ ਰਿਹਾ ਹੈ। ਸੋ ਆਪਾਂ ਨੂੰ ਪਾਣੀ ਦੀ ਦਿੱਕਤ ਹੋ ਰਹੀ ਹੈ। ਪੰਜਾਬ ਦੇ ਵਿੱਚ ਪੰਜ ਪਾਣੀਆਂ ਦਾ ਦੇਸ਼ ਕਿਹਾ ਜਾਂਦਾ ਸੀਗਾ, ਯਾਨੀ ਕਿ ਇੱਥੇ ਪਾਣੀ ਦੀ ਕੋਈ ਕਿੱਲਤ ਨਹੀਂ ਸੀਗੀ। ਅੱਜ ਦੇਖ ਲਓ, ਅੱਜ ਹੀ ਰਿਪੋਰਟ ਦੇ ਵਿੱਚ ਆਇਆ ਕਿ ਪੰਜਾਬ ਹੈ ਜਿਹੜਾ, ਉਹ ਮਾਰੂਥਲ ਬਦਲਣ ਦੇ ਵਿੱਚ ਕੋਈ ਟਾਈਮ ਨਹੀਂ ਲੱਗੂਗਾ। ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਆਪਾਂ ਨੂੰ ਜਿਹੜਾ ਜਲ ਹੈ, ਉਹਨੂੰ ਬਚਾਉਣ ਦੇ ਲਈ ਵੱਖ ਵੱਖ ਉਪਰਾਲੇ ਕਰਨੇ ਚਾਹੀਦੇ ਆ। ਆਪਣਾ ਮੌਲਿਕ ਅਧਿਕਾਰ ਸਮਝੋ ਅਤੇ ਇਹ ਤੋਂ ਜਿੱਥੇ ਕਿਤੇ ਵੀ ਦੇਖੋ ਤੁਸੀਂ ਟੂਟੀ ਦਾ ਪਾਣੀ ਛੱਡਿਆ, ਉਹਨੂੰ ਬੰਦ ਕਰ ਦਿਓ। ਤਾਂ ਇੱਕ ਰਿਪੋਰਟ ਇਹ ਵੀ ਪ੍ਰਕਾਸ਼ਿਤ ਹੋਈ ਹੈ ਕਿ ਇੱਕ ਜਿਹੜਾ RO ਆਪਾਂ ਲਵਾਉਂਦੇ ਹਾਂ, ਆਪਾਂ ਸ਼ੁੱਧ ਕਰਕੇ ਪਾਣੀ ਪੀਂਦੇ ਹਾਂ, ਕਿਉਂਕਿ ਆਪਾਂ ਗੰਦਲਾ ਕਰਤਾ ਪਾਣੀ ਧਰਤੀ ਦਾ, ਤਾਂ ਉਹ RO ਜਿਹੜਾ 1 ਲੀਟਰ ਪਾਣੀ ਬਣਾਉਣ ਦੇ ਲਈ ਘੱਟ ਤੋਂ ਘੱਟ 4 ਲੀਟਰ ਜਿਹੜਾ ਪਾਣੀ ਉਹ ਵੇਸਟੇਜ ਕਰ ਦਿੰਦੀ ਹੈ। ਸੋ ਜਿਹੜਾ ਵੇਸਟੇਜ ਪਾਣੀ ਹੁੰਦਾ, ਉਹਨੂੰ ਕਿਤੇ ਇਹੋ ਜਿਹੀ ਥਾਂ 'ਤੇ ਸਟੋਰ ਕਰੋ, ਕਿਸੇ ਟੱਬ ਦੇ ਵਿੱਚ ਸਟੋਰ ਕਰੋ, ਤਾਂ ਜੋ ਉਹਦਾ ਰੀਯੂਜ਼ ਕੀਤਾ ਜਾ ਸਕੇ। ਜਿਵੇਂ ਕਿ ਆਪਾਂ ਕੱਪੜੇ ਧੋਣ ਦੇ ਲਈ ਉਹਦਾ ਯੂਜ਼ ਕਰ ਸਕਦੇ ਹਾਂ, ਜਾਂ ਨਹਾਉਣ ਵੇਲੇ, ਜਾਂ ਅੰਨੇ ਕਿਸੇ ਵੀ ਸਬਜ਼ੀਆਂ ਧੋਣ ਵੇਲੇ, ਜਾਂ ਕਿਸੇ ਹੋਰ ਪ੍ਰਕਾਰ ਦੇ ਯੂਜ਼ ਲਈ ਉਹਨੂੰ ਵਰਤਿਆ ਜਾ ਸਕਦਾ। ਸੋ ਕਈ ਵਾਰੀ ਉਹ ਸਿੱਧਾ ਟੂਟੀ ਪਾ ਕੇ ਆਪਾਂ ਦੇਖਦੇ ਹਾਂ ਕਿ ਗੰਦੇ ਨਾਲੇ ਦੇ ਵਿੱਚ ਪਾਣੀ ਉਹ ਵੇਸਟੇਜ ਜਾ ਰਿਹਾ ਹੁੰਦਾ, ਉਹ ਨਾ ਕਰੋ ਕੰਮ। ਉਹਨੂੰ ਤੁਸੀਂ ਕਿਸੇ ਭੰਡਾਰ ਦੇ ਵਿੱਚ, ਕਿਸੇ ਟੱਬ ਦੇ ਵਿੱਚ ਉਹਨੂੰ ਭੰਡਾਰ ਕਰੋ। ਓਕੇ। ਤਾਂ ਹੋਰ ਮੈਂ ਇਹੀ ਕਹਿਣਾ ਚਾਹੁੰਦਾ, ਜੇ ਕਿਤੇ ਆਪਾਂ ਪਬਲਿਕ ਪਲੇਸ 'ਤੇ ਜਾਂਦੇ ਹਾਂ, ਦੇਖਦੇ ਹਾਂ ਆਪਾਂ, ਜਿਵੇਂ ਹੋਸਪਿਟਲ ਹੋ ਗਿਆ, ਰੇਲਵੇ ਹੋ ਗਿਆ, ਉੱਥੇ ਟੂਟੀ ਦਾ ਪਾਣੀ ਛੱਡਿਆ ਹੁੰਦਾ, ਵੇਸਟੇਜ ਜਾਈ ਜਾਂਦਾ ਹੁੰਦਾ, ਜਾਂ ਟੂਟੀ ਟੁੱਟੀ ਹੁੰਦੀ ਹੈ, ਤਾਂ ਤੁਸੀਂ ਦੇਖੋ, ਜਿੱਥੇ ਕਿਤੇ ਵੀ ਦੇਖੋ, ਉਹ ਟੂਟੀ ਨੂੰ ਕੱਸ ਕੇ ਬੰਦ ਕਰ ਦਿਓ ਕਿ ਪਾਣੀ ਲੀਕ ਨਾ ਹੋਵੇ। ਜੇ ਕਿਤੋਂ ਦੀ ਪਾਈਪ ਟੁੱਟੀ ਹੈ, ਤਾਂ ਉੱਥੋਂ ਦੇ ਕਰਮਚਾਰੀ ਨੂੰ ਸੂਚਿਤ ਕਰੋ ਕਿ ਆਹ ਪਾਣੀ ਤੁਸੀਂ ਆਹ ਜਿਹੜਾ ਵੇਸਟ ਹੋ ਰਿਹਾ, ਇਹਨੂੰ ਰੋਕੋ, ਇਹਦੇ ਲਈ ਤੁਸੀਂ ਕਾਰਵਾਈ ਕਰੋ। ਓਕੇ। ਤਾਂ ਤੁਸੀਂ ਦੇਖੋਗੇ ਕਿ ਆਪਣਾ ਜਿਹੜਾ ਇਹ ਮਾੜਾ ਜਿਹਾ ਉਪਰਾਲਾ ਆਪਣੀ ਆਉਣ ਵਾਲੀ ਪੀੜ੍ਹੀਆਂ ਦੇ ਲਈ ਜਿਹੜਾ ਪਾਣੀ ਸੁਰੱਖਿਅਤ ਹੋਊਗਾ, ਠੀਕ ਹੈ। ਨਹੀਂ ਤਾਂ ਆਉਣ ਵਾਲੀ ਪੀੜ੍ਹੀਆਂ ਆਪਣੀ ਬੂੰਦ ਬੂੰਦ ਲਈ ਤਰਸ ਜਾਣਗੀਆਂ, ਪੀਣ ਲਈ ਪਾਣੀ ਨਹੀਂ ਹੋਊਗਾ ਅਤੇ ਜੀਵ ਜੰਤੂ ਔਰ ਮਨੁੱਖ ਜਾਤੀ ਖਤਰੇ ਦੇ ਵਿੱਚ ਪੈ ਜਾਊਗੀ। ਸੋ ਆਪਾਂ ਇਹ ਰਲ ਮਿਲ ਕੇ ਇਹ ਉਪਰਾਲਾ ਕਰਨਾ ਹੈ, ਇਹ ਕਦਮ ਚੁੱਕਣਾ ਹੈ ਕਿ ਆਪਾਂ ਜਿੱਥੇ ਕਿਤੇ ਵੀ ਦੇਖੀਏ ਟੂਟੀ ਦਾ ਪਾਣੀ ਲੀਕ ਹੋ ਰਿਹਾ ਜਾਂ ਘਰ ਦੇ ਵਿੱਚ ਪਾਣੀ ਵੇਸਟੇਜ ਜਾ ਰਿਹਾ, ਉਹਨੂੰ ਰੋਕੋ। ਤਾਂ ਇਹ ਵੀ ਮੈਂ ਕਹਿਣਾ ਚਾਹੁੰਦਾ, ਜਿਵੇਂ ਆਪਾਂ ਨਹਾਉਣ ਵੇਲੇ ਜਾਂ ਕਿਤੇ ਸੁਬਾਹ ਉੱਠ ਕੇ ਬਰੱਸ਼ ਵਗੈਰਾ ਕਰਦੇ ਹਾਂ, ਮੂੰਹ ਹੱਥ ਧੋਂਦੇ ਹਾਂ, ਉਹਦੇ ਵਿੱਚ ਪਾਣੀ ਆਪਾਂ ਟੂਟੀ ਛੱਡ ਕੇ ਆਪਾਂ ਕਰੀ ਜਾਂਦੇ ਹੁੰਦੇ ਹਾਂ, ਲੇਕਿਨ ਉਹ ਕੰਮ ਨਾ ਕਰੋ। ਪਾਣੀ ਤੁਸੀਂ ਅਲੱਗ ਲੈ ਲਓ, ਜਿੰਨਾ ਪਾਣੀ ਚਾਹੀਦਾ ਉਨਾ ਪਾਣੀ ਲੈ ਲਓ, ਵੇਸਟੇਜ ਤੋਂ ਬਚਾਓ। ਜਿੰਨਾ ਹੋ ਸਕੇ ਪਾਣੀ ਨੂੰ ਬਚਾਉਣ ਦੀ ਕੋਸ਼ਿਸ਼ ਕਰੋ, ਤਾਂ ਹੀ ਆਪਣਾ ਜਲ ਹੈ ਤਾਂ ਕੱਲ੍ਹ ਹੈ। ਸੋ ਸਾਰਿਆਂ ਨੂੰ ਇਹੀ ਬੇਨਤੀ ਹੈ, ਮੇਰੀ ਰਿਕੁਐਸਟ ਹੈ ਕਿ ਆਪਾਂ ਨੂੰ ਇਹ ਮੇਰੇ ਜਿਹੜੇ ਉਪਰਾਲੇ ਨੂੰ ਅੱਗੇ ਤੋਂ ਅੱਗੇ ਫੋਰਵਰਡ ਕਰੋ, ਨਾਲ ਸਾਥ ਦਿਓ। Thank you.